ਦੇ ਮੇਰੀ ਔਲਾਦ ਜੂੰਦ ਉਹ ਸੌ ਥਾਂ ਰਹਿ ਜੇ। ਇਹ ਕੋਈ ਫਾਇਦਾ ਰਾਜਨੀਤੀ ਕਰਨ ਦਾ? ਮੈਂ ਰਾਜਨੀਤੀ ਕਰਨ ਥੋੜੀ ਆਇਆ।
ਅਸੀਂ ਰਾਜਨੀਤੀ
ਟਿੱਪਰਾਂ ਦੇ ਨਾਂ ਤੇ ਮੈਂ ਰਾਜਨੀਤੀ, ਮੇਰੇ ਨਾਂ ਤੇ ਰਾਜਨੀਤੀ ਹੋ ਰਹੀ ਹੈ। ਬੱਗਾ ਜੀ, ਆਹ ਸੌ ਖਾਨਾ, ਕੋਈ ਹੋਰ ਖਾਵੇ ਸੌ ਵੀ ਮੇਰਾ ਹਾਂ ਇੱਕ ਵੀ ਟਿੱਪਰ ਚੱਲਦਾ ਕੋਈ।
ਠੀਕ ਹੈ ਜੀ।
ਆਹ ਮਾਈ ਰਾਣੀ ਦੀ ਸੌ ਖਾਨਾ ਲੈ।
ਕੋਈ ਅਸੀਂ ਤਾਂ ਕਹਿੰਦੇ ਨਹੀਂ ਟਿੱਪਰ ਤੁਹਾਡੇ ਨੇ, ਤੁਹਾਡੇ ਬੰਦੇ
ਫਿਰ ਦੱਸੋ, ਸਾਰਾ ਤਾਂ ਮੇਰੇ ਨਾਲ ਜੋੜ ਰਹੇ ਟਿੱਪਰ ਚੇਤਨ ਨੇ, ਟਿੱਪਰ ਚੇਤਨ ਨੇ।
ਬੰਦਿਆਂ ਨੇ ਜੋੜਿਆ।
ਐਮਐਲਏ ਸਾਹਿਬ, ਇੱਥੇ ਕੋਈ ਰਾਜਨੀਤੀ ਨਹੀਂ ਹੋ ਰਹੀ ਇੱਥੇ, ਤੁਸੀਂ ਇਹ ਨਹੀਂ ਨਹੀਂ ਅਸੀਂ ਕਿਸੇ ਨੇ ਕਿਹਾ ਜੀ ਇੱਥੇ ਤੁਹਾਡੇ ਟਿੱਪਰ ਨੇ?
ਰਾਣੇ, ਰਾਣੇ। ਮੇ- ਮੇਰੇ ਟਿੱਪਰ ਨੇ। ਸਾ- ਸੋਸ਼ਲ ਮੀਡੀਆ ਤੇ ਮੈਂ ਦਿਖਾ ਦਿੰਦਾ ਬਥੇਰਾ।
ਸੋਸ਼ਲ ਮੀਡੀਆ
ਹਾਂ, ਏਦਾਂ ਕੋਈ ਥੋੜ੍ਹੀ ਹੁੰਦਾ।
ਇੱਥੇ ਬੋਲਿਆ ਕੋਈ?
ਏਦਾਂ ਨਹੀਂ। ਮੇਰਾ ਮੇਰਾ ਨਹੀਂ ਰਾਣੇ, ਇੱਕ ਮਿੰਟ।
ਨਹੀਂ, ਨਹੀਂ, ਅਸੀਂ ਨਹੀਂ ਕੋਈ ਮੀਡੀਆ ਜੋ ਮਰਜ਼ੀ ਕਹੀ।
ਇੱਕ ਮਿੰਟ, ਰਾਣੇ, ਕੋਈ ਮੇਰਾ ਮੇਰਾ ਹੋਵੇ ਟਿੱਪਰ, ਮੈਂ ਤੁਹਾਡਾ ਦੇਣਦਾਰ ਆ ਬਿਲਕੁਲ। ਆਉਣ ਵਾਲੇ ਦਸ ਸਾਲਾਂ 'ਚ ਵੀ ਕੋਈ ਨਿਕਲਿਆ ਬਈ।
ਇਹ ਗੱਲ ਤਾਂ ਸੱਜਣ
ਆ ਪ੍ਰਵੀਨ ਆ ਬੈਠਾ, ਪ੍ਰਵੀਨ ਜੀ। ਇੱਕ ਦਿਨ ਅਸੀਂ ਵਿਆਹ ਤੇ ਜਾ ਰਹੇ ਤੇ ਮੈਂ ਉੱਥੇ ਖੜਾ ਸੀ, ਮੈਂ ਨਾਲ ਬਿਠਾ ਲਿਆ, ਮੈਂ ਚੱਲੀਏ। ਰਸਤੇ 'ਚ ਮੈਨੂੰ ਟਿੱਪਰ ਮਿਲ ਗਿਆ। ਦੱਸ ਉਹਦੇ ਕਿੰਨੀ ਕੁੱਤੇ ਖਾਣੀ ਕਰੀ ਉਹਦੀ। ਮੈਂ ਤੁਸੀਂ ਗੰਦ ਪਾ ਕੇ ਰੱਖਦੇ ਹੋ ਤੁਸੀਂ ਉਰੇ। ਅੱਛਾ ਹੋਰ ਹੈ, ਆ ਮੈਂ ਜਾਣੀ ਕਦੀ ਹੱਥ ਕਰਦਾ, ਕਦੇ ਕਿਸੇ ਤੋਂ ਇੱਕ ਰੁਪਈਆ ਲਿਆ ਹੋਵੇ ਟਿੱਪਰ ਵਾਲਾ, ਕੋਈ ਆ ਕੇ ਕਹਿ ਦੇਵੇ ਵੀ ਜੇ ਤੈਨੂੰ ਇੱਕ ਰੁਪਈਆ ਦਿੱਤਾ, ਆਹ ਸੌ ਖਾ ਕੇ ਕਹਿਣਾ।
ਸਰ, ਫਿਰ ਚੱਲਦੇ
ਫਿਰ ਉਹਨੂੰ ਠੱਲ ਪਾਉਣਾ ਵੀ ਤੁਹਾਡੀ ਜ਼ਿੰਮੇਵਾਰੀ ਹੈ ਸਰ।
ਚੱਲੇ ਜਿਹੜੇ ਕੋਈ ਸੱਚਨ, ਸੱਚਨ, ਸੱਚਨ ਬੇਟਾ, ਸੱਚਨ, ਜਿਹੜਾ ਜਿਹੜਾ ਹੁਣ ਮੇਰੇ ਹੱਥ 'ਚ ਹੈ, ਜਿਹਦੇ ਲਈ ਕੋਈ ਕਾਗਜ਼ ਨੇ, ਪੱਤਰ ਨੇ, ਉਹਨੂੰ ਤੇ ਨਹੀਂ ਮੈਂ ਰੋਕ ਸਕਦਾ।
ਉਹ ਨਾ ਰੋਕੋ, ਪਰ ਨੰਬਰਾਂ ਤੋਂ ਅਜੇ ਵੀ ਚੱਲੀ ਜਾ ਰਹੇ ਨੇ।
ਹੁਣ- ਹੁਣ ਹੋਰ ਬੇਟਾ, ਹੋਰ ਹੈ, ਹੋਰ ਹੈ। ਬੇਟਾ ਸੁਣੋ।
ਬਿਨਾਂ ਟੈਂਡਰ ਤੋਂ ਚੱਲ ਮੈਡਮ ਨੂੰ ਕਈ ਵਾਰੀ
ਸੱਜਣ, ਸੱਜਣ, ਜਿਹੜੇ ਜਿਹੜੇ ਪਰਮਿਸ਼ਨ ਜਿਨ੍ਹਾਂ ਨੂੰ ਹੈਗੀ ਆ ਉਹ
ਮਨਜ਼ੂਰੀ ਕਿੱਥੇ ਮਿਲਦੀ ਆ ਮਿੱਟੀ ਪੱਟਣ ਦੀ? ਸੱਤ ਫੁੱਟ ਦੀ ਮਨਜ਼ੂਰੀ ਹੈਗੀ ਆ ਮਿੱਟੀ ਪੱਟਣ ਦੀ?
ਕਿਹੜੇ ਦੀ?
ਸੱਤ ਸੱਤ ਫੁੱਟ ਦੀ ਮਿੱਟੀ ਪੱਟਣ ਦੀ ਮਨਜ਼ੂਰੀ ਹੈਗੀ ਆ?
ਹੁਣ ਬੱਗਾ ਜੀ, ਮੈਂ ਕਈ
ਉਹ ਕਿਹਨੇ ਦੇਖਣਾ? ਪ੍ਰਸ਼ਾਸਨ ਨੇ ਦੇਖਣਾ ਉਹ ਤਾਂ।
ਚਲੋ ਗੱਲ ਇਹ ਹੈ ਵੀ ਅਹ, ਜੋ ਸਮਾਂ ਬੀਤ ਗਿਆ ਉਹਨੂੰ ਛੱਡੀਏ, ਆਪਾਂ ਇਕੱਠੇ ਹੋ ਕੇ ਲੜਾਈ ਲੜੀਏ। ਇਹ ਇਹ ਕੰਟਰੋਵਰਸੀ 'ਚ ਪੈਣ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ, ਇੱਕ ਦੂਜੇ ਤੇ ਇਲਜ਼ਾਮਬਾਜ਼ੀ ਲਾਣਾ। ਵੀ ਆਪਾਂ ਇਕੱਠੇ ਹੋ ਕੇ, ਹੱਥ ਜੋੜ ਕੇ ਬੇਨਤੀ ਹੈ ਵੀ ਐਡੀ
ਗੱਲ ਕਰਨਾ ਕੋਈ ਫਾਇਦਾ ਨਹੀਂ ਹੈਗਾ।
ਹਾਂ, ਕੰਟਰੋਵਰਸੀ 'ਚ ਪੈਣ ਦਾ ਕੋਈ ਫਾਇਦਾ ਨਹੀਂ।
ਰਣਧੀਰ ਨੂੰ ਫੜਾਓ ਜੀ, ਗੱਲ ਖਤਮ। ਇਹਨਾਂ ਨੂੰ ਖਾਈਏ ਇੱਥੋਂ, ਆਪਣੇ ਘਰੇ ਜਾਣ, ਆਪਣੇ ਬੱਚਿਆਂ ਨੂੰ ਦੇਖਣ ਜਾ ਕੇ, ਜੋ ਵੀ ਹੈਗਾ ਜੀ ਹੈ ਜੀ, ਆਪਣਾ ਦੇਖਣ, ਗੱਲ ਖਤਮ।
ਜੀ ਬਸ ਹੋਰ ਕੀ ਗੱਲ।
ਉਹਨੂੰ ਫੜੋ ਇੱਥੋਂ, ਠਾਈਏ ਇਹਨਾਂ ਨੂੰ ਜੀ, ਗੱਲ ਖਤਮ ਕਰੀਏ।
ਸਾਡੇ ਮਨਾਂ ਨੂੰ ਜਿਹੜਾ ਸ਼ਾਂਤੀ
ਫੜਨ ਨੂੰ ਕਿਹੜੀ ਗੱਲ ਆ, ਸੌ ਸਾਧਨ ਨੇ ਸਾਡੇ, ਬੜੇ ਤਰੀਕੇ ਨੇ, ਆਪਾਂ ਇਕੱਠੇ ਹੋ ਕੇ ਲੜਾਈ ਲੜੀਏ, ਇਸ ਨੂੰ ਛੱਡੋ।
ਕੁਝ ਨਹੀਂ ਹੋਣਾ ਸੀਗਾ।
ਨਾ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਪੈਣੀ ਸੀ ਤੁਹਾਡੇ ਖਿਲਾਫ।
ਅਸੀਂ ਤਾਂ ਕਈ ਵਾਰੀ ਤੁਹਾਨੂੰ ਫੋਨ ਕਰਨ ਦਾ ਜੀ ਕਰਿਆ ਸਾਨੂੰ, ਫਿਰ ਸਾਡੇ ਮਨ ਦੇ ਵਿੱਚ ਆਇਆ ਵੀ
ਉਹਦੇ ਵਾਸਤੇ ਮੈਂ ਸਭ ਤੋਂ ਮਾਫੀ ਮੰਗਦਾ।
ਤੁਹਾਡੇ ਪਰਿਵਾਰ ਨੇ ਐਮਐਲਏ ਸਾਹਿਬ, ਤੁਸੀਂ ਇਹਨਾਂ ਵਾਸਤੇ ਕਰਨਾ ਜੋ ਕਰਨਾ ਹੈ ਜੀ। ਤੁਹਾਡੇ ਪਰਿਵਾਰ ਨੇ, ਤੁਹਾਡੇ ਬੱਚੇ ਗਏ ਨੇ, ਗੱਲ ਖਤਮ ਹੋ ਗਈ।
ਅਸੀਂ ਤਾਂ ਸਰਕਾਰ ਅੱਗੇ ਸਰਕਾਰ ਤੁਸੀਂ ਹੋ, ਕਰਾਣਾ ਤੁਸੀਂ ਹੈ, ਅੱਜ ਕਰਾ ਦਿਓ, ਕੱਲ ਕਰਾ ਦਿਓ।
ਉਹਦੇ ਬਾਅਦ ਉਹਨੂੰ ਟੰਗੋ।
ਜਿੱਦਨੇ ਰਾਜੀ ਬਾਜੀ ਹੋ ਗਏ ਸੀ ਨਾਲ, ਅਸੀਂ ਤਾਂ ਉਸੇ ਟਾਈਮ ਕਹਿ ਦਾਂਗੇ, ਕਹਿ ਦੇਣਗੇ ਹਾਂ ਜੀ ਉਠੋ, ਅਸੀਂ ਉੱਠ ਕੇ ਲੰਘ ਜਾਂਗੇ। ਸਾਡਾ ਕੋਈ ਨਹੀਂ, ਪਰਿਵਾਰਾਂ ਦੇ ਨਾਲ ਹੈ, ਪਰਿਵਾਰਾਂ ਦੇ ਨਾਲ ਹੈ ਸਾਡਾ।
ਕੋਈ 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 ਨਹੀਂ ਚਾਹੁੰਦਾ ਵੀ ਇਸ ਤਰ੍ਹਾਂ ਬੈਠੇ ਰਹੀਏ।
ਫੜਿਆ ਜਾਏਗਾ, ਅਸੀਂ ਦਸ ਵੱਜ ਕੇ ਸਾਢੇ ਦਸ ਗਿਆਰਾਂ ਮਿੰਟ ਤੇ ਉੱਠ ਜਾਂਗੇ।
ਕੋਈ ਗੱਲ ਨਹੀਂ।
ਆਪਣੀ ਸਾਰੇ
ਹੁਣ ਘੱਟੋ ਘੱਟ ਉਰੇ ਆਉਣਾ ਚਾਹੀਦਾ ਸੀਗਾ, ਬੱਚਿਆਂ ਨੂੰ ਮਿਲਣਾ ਚਾਹੀਦਾ ਸੀ, ਪਰਿਵਾਰਾਂ ਨੂੰ ਮਿਲਣਾ ਚਾਹੀਦਾ ਸੀ, ਜਾਂਦੀ ਘਰ ਘਰ ਕੱਲੇ ਘਰ ਘਰ ਜਾਣਾ ਚਾਹੀਦਾ।
ਐਸਐਸਪੀ ਆਂਦਾ।
ਮੈਡਮ, ਆਈਏਐਸ ਹੈ ਨਾ, ਐਡਮਿਨਿਸਟ੍ਰੇਸ਼ਨ ਹੈ, ਤੁਹਾਨੂੰ ਵੀ ਜਦੋਂ ਤੁਹਾਨੂੰ ਪੋਸਟ ਮਿਲਦੀ ਹੈ, ਤੁਹਾਨੂੰ ਇਹ ਸਿਖਾਇਆ ਜਾਂਦਾ ਹੈ ਕਿ ਜਦੋਂ ਪ੍ਰੋਟੈਸਟ ਹੋ ਰਹੇ ਨੇ ਜਾਂ ਕੁਝ ਹੋ ਰਿਹਾ, ਤੁਸੀਂ ਫੇਸ ਕਿਵੇਂ ਕਰਨਾ ਹੈ। ਤਾਂ ਉਹ ਉਹ ਕਾਹਦੇ ਆਈਏਐਸ ਨੇ ਜਿਹਨੂੰ ਫੇਸ ਕਰਨਾ
ਉਹ ਤਾਂ ਟੋਪਿਕ ਗੱਲ ਹੋਈ ਹੈ।
ਛੱਡੋ ਯਾਰ ਉਹਨੂੰ। ਪਾਣੀ ਮਾਰਨੀ ਆ ਤਾਂ।
ਹਾਂ, ਗਲਤੀ ਹੋਈ ਹੈ। ਟੌਪਿਕ ਤੇ ਆਓ ਨਾ ਯਾਰ, ਟੌਪਿਕ ਤੇ ਆਓ।
ਜਿਹੜੀ ਕੰਮ ਕਰਨੀ
ਗੱਲ ਕਰਨ ਵਾਲੀ ਉਹ ਕਰੋ।
ਬੱਚੇ ਤਾਂ ਸਾਡੇ ਵਾਪਸ ਆਉਂਦੇ ਨਹੀਂ, ਅੱਜ ਨਹੀਂ ਆਉਂਦੇ, ਕੱਲ ਨਹੀਂ ਆਉਂਦੇ। ਸਾਡੀ ਤਾਂ ਜ਼ਿੰਦਗੀ ਮੌਤ ਬਣ ਗਈ, ਪਰ ਫਿਰ ਵੀ ਤੁਸੀਂ ਇਨਸਾਫ ਤਾਂ ਕਰ ਸਕਦੇ ਹੋ, ਉਹਨਾਂ ਨੂੰ ਮੌਤ ਸਜ਼ਾ ਤਾਂ ਦਿਲਾ ਸਕਦੇ ਹੋ। ਤੁਹਾਡੇ ਅੰਦਰ ਇੰਨੀ ਵੀ ਦਇਆ ਨਹੀਂ? ਬੱਚੇ ਤੁਹਾਡੇ ਵੀ ਆ, ਸਾਰਿਆਂ ਦੇ ਆ ਬੱਚੇ। ਮੈਂ ਸਾਰੀ ਰਾਤ ਚੀਕਾਂ ਮਾਰਦੀਆਂ, ਇਹ ਬੈਠੇ ਨੇ, ਸਬੂਤ ਪੁੱਛ ਲਓ। ਫਿਰ ਤੁਸੀਂ ਕਿਉਂ ਨਹੀਂ ਆ ਕੇ ਖੜੇ ਹੋਏ? ਬਸ ਮੈਂ ਇਹੀ ਪੁੱਛ ਰਹੀ ਹਾਂ ਵੀ ਕੀ ਕਾਰਨ ਸੀ? ਮਾੜਾ ਮੋਟਾ ਮਾਮਾ ਕੋਲੇ ਆਂਦੇ, ਇਹਨਾਂ ਨੇ ਦੱਸਤਾ ਬੱਚੀਆਂ ਕੋਲੇ ਆਂਦੇ, ਰੋਟੀਆਂ ਕੋਲੇ। ਮੈਂ ਪੱਥਰ ਬਣ ਗਈ, ਪੱਥਰ ਬਣ ਗਈ ਮੈਂ।
ਬਿਠਾ ਦੇ ਮੜਿਆ, ਮਗਰ ਨੂੰ ਹੋ ਜਾਓ ਯਾਰ।
ਪਾਣੀ ਲਿਆ ਦਿਓ, ਪਾਣੀ ਲਿਆ।
ਅੰਦਰ ਪਿਆ, ਅੰਦਰ ਅੰਦਰੋਂ।
ਯਾਰ, ਹੱਥ ਬੰਨ ਕੇ ਹਵਾ।
ਬਹਿ ਜਾਓ, ਬਹਿ ਜਾਓ, ਬਹਿ ਜਾਓ ਯਾਰ, ਬਹਿ ਜਾਓ ਸਾਰੇ ਵੀ ਬਹਿ ਜਾਓ।
ਹੱਥ ਬੰਨ ਕੇ ਸਾਰੇ ਬਹਿ ਜਾਓ ਪਲੀਜ਼, ਸਾਰੇ ਬੈਠੋ ਪਲੀਜ਼।
ਠੀਕ ਹੈ, ਠੀਕ ਹੈ, ਠੀਕ ਹੈ।
ਅੱਜ ਆਏ ਨੇ, ਅੱਜ ਅੱਜ ਆ ਗਏ।
ਸਾਰੇ ਪਰਿਵਾਰਾਂ ਤੋਂ ਮਾਫੀ ਚਾਹੁੰਦਾ, ਜੋ ਵੀ ਹੋਇਆ ਸਾਡੇ ਆਪਦੇ ਬੱਚੇ ਤੇ। ਬਾਕੀ ਸਕੰਦ ਵਿਕਰਮ, ਤੁਸੀਂ ਬਾਕੀ ਲੋਕਲ ਸਾਰਾ ਕੰਮ ਛੱਡ ਛਡਾ ਕੇ ਹੁਣ ਤੋਂ ਹੀ ਉਹਨੂੰ ਜਿੱਥੋਂ ਵੀ ਹੈਗਾ ਉਹਦੇ ਟੱਚ 'ਚ ਹੈ, ਜਿੱਥੋਂ ਟੈਸਟਡ ਕਰਾਉਂਦਾ ਹੋਰ ਹੈ, ਸਾਰਾ ਉਹਤੇ ਫੋਰਸ ਲਾ ਦਿਓ। ਨੌਂ ਤਰੀਕ ਜਿਹੜੀ ਹੈਗੀ ਆ ਜ਼ਮਾਨਤ ਨਹੀਂ ਹੋਣੀ ਚਾਹੀਦੀ, ਇੱਕ ਅੱਧੇ ਦਿਨ ਦੇ ਵਿੱਚ, ਕੱਲ ਨੂੰ ਕਰੋ, ਅੱਜ ਕਰੋ, ਆ ਛੱਡ ਕੇ ਵਿਕਰਮ ਉੱਤੇ ਸਾਰੇ ਸੀਆਈ ਵਾਲੇ ਨੂੰ ਲੈ ਲਓ, ਸਭ ਨੂੰ, ਸਿਟੀ ਵਾਲੇ ਲੈ ਲਓ, ਹਾਂ, ਸਾਈਬਰ ਸੈੱਲ ਨਾਲ ਪੂਰਾ ਉਹ ਕਰਕੇ ਸਰ ਪੂਰਾ ਸਾਡੀ ਕੋਸ਼ਿਸ਼ ਹੈ।
ਜਿੱਥੇ ਕਿਤੇ ਸਾਡੇ ਸਿਵਲ ਦੀ ਲੋੜ ਹੈ, ਸਾਨੂੰ ਵੀ ਲੈ ਜਾਓ।
ਤੁਹਾਨੂੰ ਤੁਹਾਨੂੰ ਕਿਤੇ ਲੱਗੇ ਤੁਹਾਨੂੰ ਕਿਤੇ ਲੱਗਦਾ ਵੀ ਕੋਈ ਵਕੀਲ ਲਵੇ ਆਉਂਦਾ ਕਰਦਾ, ਤੁਸੀਂ ਮੇਰੇ ਧਿਆਨ ਚ ਲਿਆ ਦਿਓ, ਸਿਕੰਦਰ ਦੇ ਧਿਆਨ ਚ ਲਿਆ ਦਿਓ ਵੀ ਸਾਡੀ ਕੋਸ਼ਿਸ਼ ਹੈ ਵੀ ਆਪਾਂ ਜਿਹੜਾ ਵੀ ਹੈਗਾ ਉਹ ਰਣਧੀਰ ਜਿਹੜਾ ਇੱਕੋ ਰਹਿਦਾ।
ਅਸੀਂ ਉਰੇ ਬੈਠੇ ਹਾਂ, ਅਸੀਂ ਵੀ ਨਾਲ ਜਾ ਸਕਦੇ ਹਾਂ।
ਬਾਕੀ ਮੈਂ ਦੱਸਣਾ ਚਾਹੁੰਦਾ ਕਿ ਉਹਦੇ ਰਿਸ਼ਤੇਦਾਰ ਨੇ, ਕਿਉਂਕਿ ਇੱਕੋ ਹੀ ਜਰੀਆ ਹੁੰਦਾ ਕਿ ਜੇ ਕੋਈ ਕਿਸੇ ਨੇ ਕੋਈ ਐਦਾਂ ਦਾ ਕੀਤਾ ਤਾਂ ਉਹਦੇ ਰਿਸ਼ਤੇਦਾਰਾਂ ਨੂੰ ਫੜਿਆ ਜਾਵੇ, ਪਰ ਉਹਨੇ ਰਿਸ਼ਤੇਦਾਰਾਂ ਨੂੰ ਫੜਨ ਦੇ ਬਾਵਜੂਦ ਵੀ ਉਹ ਆਪ ਨਹੀਂ ਪੇਸ਼ ਹੋ ਰਿਹਾ। ਸੋ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਹਰ ਹੀਲਾ ਕੀਤਾ ਜਾ ਰਿਹਾ। ਜੋ ਕੋਈ ਪਿੱਛੇ ਕਮੀ ਰਹੀ ਹੈ, ਉਹਦੇ ਵਾਸਤੇ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਦਾ। ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ, ਤੁਹਾਡੇ ਆਪਦੇ ਬੱਚੇ ਸਮਝ ਕੇ, ਆਪਦੇ ਪਰਿਵਾਰ ਸਮਝ ਕੇ ਹਰ ਲੜਾਈ ਹੈ ਤੁਹਾਡੇ ਨਾਲ।
ਮੈਡਮ ਜੀ ਵਾਦਾ ਕਰਕੇ ਗਏ।
ਐਮਐਲਏ ਸਾਹਿਬ, ਮੈਂ ਸਾਰੀ ਸੰਗਤ ਵੱਲੋਂ ਇਹ ਕਹਿਣਾ ਚਾਹਾਂਗਾ ਕਿ ਚਲੋ ਤੁਸੀਂ ਆਏ, ਧੰਨਵਾਦ, ਪਰ ਅਫਸੋਸ ਤੁਸੀਂ ਬੜੀ ਲੇਟ ਆਏ ਹੋ। ਬਹੁਤ ਜਲਦੀ ਆਣਾ ਚਾਹੀਦਾ ਸੀ, ਸਾਡੇ ਮਨਾਂ ਦੇ ਵਿੱਚ ਇੰਨਾ ਰੋਸ ਨਾ ਹੁੰਦਾ। ਪਰ ਜ਼ਿਆਦਾ ਕੁਝ ਨਹੀਂ ਬੋਲੂੰਗਾ ਮੈਂ, ਸਿਰਫ ਇਹੀ ਕਹੂੰਗਾ ਕਿ ਤੁਸੀਂ ਆਪਣਾ ਪ੍ਰਸ਼ਾਸਨ ਦਾ ਜ਼ੋਰ ਜਿਹੜਾ ਹੈ ਉਹਨੂੰ ਫੜਨ ਤੇ ਲਾਓ। ਤੇ ਅਸੀਂ ਲੇਕਿਨ ਇਹੀ ਬੇਨਤੀ ਕਰਾਂਗੇ, ਅਸੀਂ ਆਪਣਾ ਧਰਨਾ ਜਿਹੜਾ ਸਾਡਾ ਅੱਜ ਦਾ ਵੀ ਹੈ, ਜਿਹੜਾ ਸਾਡਾ ਕੱਲ ਦਾ ਵੀ ਹੈ, ਉਹ ਉਸੇ ਤਰ੍ਹਾਂ ਦੀ ਕਾਲ ਹੀ ਰਹੇਗੀ ਜਿਹੜੀ ਕੱਲ ਅਸੀਂ ਬੇਨਤੀ ਕੀਤੀ ਸੀ। ਹਾਂ, ਉਸ ਤੋਂ ਪਹਿਲਾਂ ਪਹਿਲਾਂ ਜੇ ਰਣਧੀਰ ਫੜਿਆ ਜਾਂਦਾ ਹੈ ਤਾਂ ਜਿੱਦਾਂ ਹੀ ਰਣਧੀਰ ਫੜਨ ਦੀ ਸਾਡੇ ਕੋਲ ਇਨਫੋਰਮੇਸ਼ਨ ਆਏਗੀ, ਉਦੋਂ ਹੀ ਅਸੀਂ ਆਪਣਾ ਧਰਨਾ ਸਮਾਪਤ ਕਰ ਦਾਂਗੇ। ਲੇਕਿਨ ਉਨੀ ਦੇਰ ਤੱਕ ਅਸੀਂ ਆਪਣਾ ਧਰਨਾ, ਅਸੀਂ ਆਪਣੀ ਕਾਲ ਜਿਹੜੀ ਕੀਤੀ ਸੀ, ਉਹ ਕੱਲ ਜਾਰੀ ਰੱਖਾਂਗੇ। ਮੈਂ ਇਹੀ ਬੇਨਤੀ ਕਰੂੰਗਾ। ਔਰ ਅਸੀਂ ਕਮੇਟੀ ਬਣਾਈ ਹੈ, ਜਿਹੜੀ ਸਾਡੇ ਸੰਘਰਸ਼ ਦੀ ਕਮੇਟੀ ਹੈ, ਮੈਂ ਚਾਹੂੰਗਾ ਉਹਦੇ ਵੱਲੋਂ ਵੀ ਕੁਝ, ਕਿਉਂਕਿ ਜਦੋਂ ਕਮੇਟੀ ਬਣਾਉਂਦੀ ਬਣਾਈ ਜਾਂਦੀ ਹੈ ਤਾਂ ਉਹਨਾਂ ਦਾ ਫੈਸਲਾ ਵੀ ਜਿਹੜਾ ਹੈ, ਕਮੇਟੀ ਦਾ ਫੈਸਲਾ ਹੀ ਅੰਤਮ ਹੁੰਦਾ।
ਐਮਐਲਏ ਸਾਹਿਬ, ਜਿਹੜਾ ਇਹ ਦੁੱਖ ਹੋਇਆ ਸਾਰੇ ਸ਼ਹਿਰ ਨੂੰ ਬਹੁਤ ਵੱਡਾ ਦੁੱਖ ਹੈ, ਪਰ ਦੁੱਖ ਨਾਲੋਂ ਵੀ ਵੱਡਾ ਦੁੱਖ ਹੈ ਕਿ ਜਿਹੜਾ ਇਹਨਾਂ ਮਾਪਿਆਂ ਨੂੰ ਇੱਥੇ ਬਹਿਣਾ ਪਿਆ। ਇਹਦੇ ਲਈ ਤੁਸੀਂ ਜਿਹੜੀ ਹੁਣ ਟੈਰਰਿਸਟ ਨੂੰ ਫੜਦੇ ਹੋ, ਟੀਮ ਨੂੰ ਨਾਲ ਤੁਸੀਂ ਟਾਈ ਅਪ ਕਰੋ ਜੀ। ਫੜਨਾ ਕੀ ਨਹੀਂ ਹੈ, ਮਹਾਰਾਣੀ ਸਾਹਿਬ ਦੇ ਉਹ ਇੱਥੋਂ ਪੈਸੇ ਨਿਕਲ ਗਏ ਸੀ ਝਾਰਖੰਡ ਤੋਂ, ਤੀਜੇ ਦਿਨ ਆ ਗਏ ਸੀਗੇ ਜੀ, ਚੌਵੀ ਘੰਟਿਆਂ ਚ ਆ ਗਏ ਸੀਗੇ। ਇਹ ਜੇ ਫੜਨਾ ਤੁਸੀਂ ਕੋਈ, ਤੁਸੀਂ ਕੀ ਨਹੀਂ ਕਰ ਸਕਦੇ ਜੀ। ਜਿਹੜੇ ਟੈਰਰਿਸਟ ਫੜਦੇ ਨੇ ਉਹ ਟੀਮ ਨੂੰ ਨਾਲ ਲਾ ਕੇ, ਐਸਐਚਓ ਸਾਹਿਬ ਤੇ ਨਹੀਂ ਵੱਸਦੀ ਗੱਲ, ਉਹਨਾਂ ਕੋਲ ਹੋਰ ਹੀ ਕੰਮ ਬਹੁਤ ਨੇ, ਇਹ ਕਰ ਹੀ ਨਹੀਂ ਸਕਦੇ ਜੀ ਉਹ।
ਰਾਣਾ ਜੀ ਕੋਈ ਕੰਮ ਨਹੀਂ ਕਰ ਰਹੇ ਉਸ ਤੋਂ। ਲੋਕਲ ਥਾਣੇ ਦੇ ਸਾਰੇ ਕੰਮ ਇਸ ਖੁਦ ਆਪ ਹੋ ਗਏ।
ਸਰ ਸਰ ਤੁਸੀਂ ਤੁਸੀਂ ਸਰ ਉਹ ਟੀਮ ਨਾਲ ਜਿਹੜੇ ਟੈਰਰਿਸਟ ਫੜਦੇ ਨੇ ਉਹਨਾਂ ਨੂੰ ਲਾਓ ਖਾਂ ਨਾਲ, ਕਿਵੇਂ ਭੱਜ ਜਾਣਗੇ ਜੀ? ਕਿੱਡੀ ਕੁ ਵੱਡੀ ਗੱਲ ਹੈ ਜੀ। ਸਰਕਾਰ ਅੱਗੇ ਕਿਹੜੀ ਚੀਜ਼ ਨਹੀਂ ਅੜਦੀ ਜੀ? ਇਹ ਇਹੀ ਸਾਰਿਆਂ ਵੱਲੋਂ ਬੇਨਤੀ ਹੈ ਜੀ, ਜਿੰਨਾ ਚਿਰ ਉਹਨਾਂ ਨੂੰ ਨਹੀਂ ਫੜਦੇ ਓਨਾ ਚਿਰ ਇਹ ਧਰਨਾ ਇਸੇ ਤਰ੍ਹਾਂ ਰਹੂਗਾ ਜੀ। ਸਗੋਂ ਅਸੀਂ ਤਾਂ ਕਹਿੰਦੇ ਹਾਂ ਤੁਸੀਂ ਵੀ ਨਾਲ ਲੱਗੋ, ਹੋਰ ਸਰਕਾਰ ਤੇ ਪ੍ਰੈਸ਼ਰ ਬਣੂਗਾ, ਨਾਲ ਲੱਗੋ ਵਿੱਚ ਆ ਕੇ ਕੱਲ ਨੂੰ ਜਿਵੇਂ।
ਕੱਲ ਵਾਲਾ ਵੀ ਉਮੀਦ ਰਹੇਗਾ।